ਹੈਲੋ ਗਾਇਜ਼, ਕੀ ਹਾਲ ਚਾਲ ਆ? ਤੇ ਵੀਰ ਜੀ, ਮੈਂ ਚੱਲ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਮੇਰੇ ਇਸ ਵਿਆਹ ਦੀ ਵੀਡੀਓ ਵਿੱਚ ਦੇਖਿਓ ਕਿ ਮੇਰੇ ਨਾਲ ਕੀ ਕੀ ਹੋਇਆ ਤੇ ਕੀ ਕੀ ਵਾਪਰਿਆ। ਮੈਂ ਸੋਚਿਆ ਨਹੀਂ ਸੀ ਇਹ ਕੁਝ ਹੋਊਗਾ। ਤੇ ਤੁਸੀਂ ਪਹਿਲਾਂ ਮੇਰੇ ਵਿਆਹ ਦੀ ਵੀਡੀਓ ਦੇਖ ਲਓ, ਉਸ ਤੋਂ ਬਾਅਦ ਆਪਾਂ ਕਰਦੇ ਹਾਂ ਗੱਲ।
हाँ, इसमें बीच से हो जाएगी।
पापा को बुला लो, अपने नाना जी को बुला लो।
नानू।
आशीर्वाद दे दो।
तेरे नहीं पानी ऊपर से पीना यार, मेरे को भी दे ले। हैं?
पीछे भी जाके।
खाली वहाँ पे जा रही थी।
वो
अभी भागूंगी यार, पाँच मिनट रुक।
चल मिला दो दोनों।